ਸਟਾਰ ਪ੍ਰਚਾਰਕਾਂ ਦੀ ਲਿਸਟ ਜਾਰੀ ਹੋਈ ਉਸ ਤੇ ਡਾਗਰ ਸਾਹਿਬ ਦਾ ਬਾਡੇ ਸਾਹਿਬ ਦਾ ਨਾਮ ਤੱਕ ਨਹੀਂ ਹੈ ਦੇਖੋ ਕਰ ਲਈ ਹੈ 40 ਬੰਦਿਆਂ ਦੀ ਲਿਸਟ ਜਾਰੀ ਹੁੰਦੀ ਹੈ ਅਸੀਂ ਉਹ ਜਿਹੜੀ ਲਿਸਟ ਆ ਉਹ ਹਾਈ ਕਮਾਂਡ ਜਾਰੀ ਕਰਦੀ ਹੈ ਉਹਨਾਂ ਦੇ ਮੁਤਾਬਕ ਜਾਰੀ ਹੁੰਦੀ ਹੈ ਸਾਰੇ ਲੋਕ ਸਟਾਰ ਪ੍ਰਚਾਰਕ ਦੀ ਲਿਸਟ 'ਚ ਹੈ ਜਾਂ ਨਹੀਂ ਹੈ ਸਭ ਲੋਕ ਨੂੰ ਪਤਾ ਹੈ ਕਿ ਗਾਜੀ ਸਿੱਧੂ ਸਾਦਾ ਦਾ ਨਾਮ ਨਹੀਂ ਯਾ ਕਬ ਹਾਲ ਹੋ ਗਈ ਫਿਰ ਕੱਲੂ ਪੁੱਛੋਗੇ ਫਲਾਣੇ ਨਾ ਰਹਿਣੀ ਉਹ ਸਿੱਧੂ ਸਾਦਾ ਯਾਰ ਜਰੂਰੀ ਹੁੰਦਾ ਹਰ ਵਿਅਕਤੀ ਦਾ ਨਾਮ ਮੈਂ ਕਿਹ ਅਸਟਾਰ ਪ੍ਰਚਾਰ ਦੀ ਲਿਸਟ ਜਾਰੀ ਹੋਈ ਉਸ ਤੇ ਡਾਗਰ ਸਾਹਿਬ ਦਾ ਬਾਡੇਰ ਸਾਹਿਬ ਦਾ ਨਾਮ ਤੱਕ ਨਹੀਂ ਹੈਗਾ ਦੇਖੋ ਗੱਲ ਇਹ ਹੈ 40 ਬੰਦਿਆਂ ਦੀ ਲਿਸਟ ਜਾਰੀ ਹੁੰਦੀ ਹੈ ਅਸੀਂ ਉਹ ਜਿਹੜੀ ਲਿਸਟ ਆ ਉਹ ਹਾਈ ਕਮਾਂਡ ਜਾਰੀ ਕਰਦੀ ਹੈ ਉਹਨਾਂ ਦੇ ਬਕਾਬਤ ਜਾਰੀ ਹੁੰਦੀ ਹੈ ਸਾਰੇ ਲੋਕ ਸਟਾਰ ਪ੍ਰਚਾਰਕ ਦੀ ਲਿਸਟ 'ਚ ਹੈ ਜਾਂ ਨਹੀਂ ਹੈ ਸਭ ਲੋਕ ਤੁਸੀਂ ਅੱਗੇ ਜਾ ਕੇ ਸਮਝਦੇ ਹੋ ਖਾਜੀ ਯਾਤਰਾ ਮਹਾਂ ਲੋਕੀ ਫਿਰ ਕਾਲੂ ਪੁੱਛੋਗੇ ਫਲਾਨੇ ਨਾ ਰਹਿਣੀ ਉਹ ਸਿੱਧੂ ਸਾਦਾ ਯਾਰ ਇਹ ਜ਼ਰੂਰੀ ਨਹੀਂ ਹੁੰਦਾ ਹਰ ਵਿਅਕਤੀ ਦਾ ਨਾਮ